ਲੋਜੀ ਅਚਿਤ ਨੂੰ ਅਸੀਂ ਸ਼ੁਰੂ ਕਰਨ ਲੱਗੇ ਆ ਇੱਕ ਬੜਾ ਨਵਿਕਲਾ ਪ੍ਰੋਗਰਾਮ ਪੰਜਾਬੀ ਬ੍ਰਾਂਚ ਤੇ ਇਸ ਤੇ ਪਹਿਲੇ ਪ੍ਰੋਗਰਾਮ ਵਿੱਚ ਸਾਰੇ ਦੋਸਤਾਂ ਬਿੱਲੀਆ ਨੂੰ ਤੇ ਜੀ ਆਇਆਂ ਨੂੰ ਸਤ ਸ੍ਰੀ ਅਕਾਲ ਤੇ ਪਤਾ ਨਹੀਂ ਤੁਸੀਂ ਕਿਸ ਵਕਤ ਦੇਖ ਰਹੇ ਹੋ ਸਵੇਰੇ ਦੇਖ ਰਹੇ ਹੋ ਤੇ ਗੁੱਡ ਮਾਰਨਿੰਗ ਦੁਪਹਿਰ ਵਿੱਚ ਦੇਖ ਰਹੇ ਹੋ ਤੇ ਗੁੱਡ ਆਫਟਰਨੂਨ ਅਗਰ ਤੁਸੀਂ ਹੁਣ ਜਾ ਕੇ ਕੋਈ ਅ ਡਿਨਰ ਕਰਨਾ ਹੈ ਤੇ ਤੁਹਾਨੂੰ ਲੇਟ ਗੁੱਡ ਆਫਟਰਨੂੰ ਜਿੱਥੇ ਵੀ ਉਹ ਖੁਸ਼ ਰਹੋ ਹਾਸੇ ਰਹੋ ਵਸਦੇ ਰਹੋ ਤੁਹਾਨੂੰ ਪਤਾ ਹੈ ਕਿ ਇੱਕ ਨੈਰੇਟਿਵ ਵਿਦ ਅਮੀਰ ਰਾਣਾ ਸਾਡਾ ਚੈਨਲ ਹੈ ਉਹਦੇ ਉੱਤੇ ਪੰਜਾਬੀ ਐਚ ਐਸ ਸੀ ਪ੍ਰੋਗਰਾਮ ਕਰਦੇ ਰਹੇ ਚੌਰੀ ਸਾਣਾ ਚੌਰੀ ਸਾਹ ਬੜੇ ਸਿਆਣੇ ਗਿਆਣੇ ਬੰਦੇ ਨੇ ਲੋਕਾਂ ਨੇ ਫਰਮਾਇਸ਼ ਕੀਤੀ ਬਈ ਚੌਰੀ ਸਾਣਾ ਵੱਖਰਾ ਇੱਕ ਪ੍ਰੋਗਰਾਮ ਕਰੋ ਤੇ ਅੱਜ ਤੋਂ ਅਸੀਂ ਵੱਖਰਾ ਪ੍ਰੋਗਰਾਮ ਕਰਾਂਗੇ ਮੇਰਾ ਨਾਮ ਹੈ ਰਾਣਾ ਦੇ ਚੋਈ ਸਾਹਿਬ ਦਾ ਤੇ ਤੁੰਦਾਈ پتہ ਹੀ ਹੈ ਇਬਰਾਮ ਤਾਰ ਲੈ ਕੇ ਚੋਈ ਸਾਹਿਬ ਹੋਣਗੇ ਜੀ ਸਾਡੇ ਮਹਿਮਾਨ ਹੋਇਆ ਕਰਨਗੇ ਉਹ ਨਜ਼ਰ ਰੱਖਦੇ ਨੇ ਬੜੇ ਬਾਰੀਕ ਬੀਨ ਆਦਮੀ ਨੇ ਛੋਟੇ ਛੋਟੇ ਗੱਲਾਂ ਦੇ ਉੱਤੇ ਜਿਹੜੇ ਨਾ ਉਹਨਾਂ ਦੀ ਨਜ਼ਰ ਹੁੰਦੀ ਹੈ ਤੇ ਮੈਂ ਕਦੀ ਕਦੀ ਹੈਰਾਨ ਰਹਿ ਜਾਂਦਾ ਨਾ ਕਿ ਇਹ ਨਾ ਵਕਤ ਕਿਦੋਂ ਕਿੱਥੋਂ ਕੱਢਦੇ ਨੇ ਕਿ ਬਾਲ ਦੀ ਖਲ ਤੋਂ ਖਿਜੜਿਆ ਦੇ ਲੈ ਪਤਾ ਹੈ ਤੁਹਾਨੂੰ ਬਾਲ ਦੇ ਉੱਤੇ ਖਲ ਹੁੰਦੀ ਹੈ ਉਹਨੂੰ ਖਿੱਚਣਾ ਬੜਾ ਔਖਾ ਕੰਮ ਹੁੰਦਾ ਹੈ ਤੇ ਇਹ ਉਹਨਾਂ ਕਿਸੇ ਕਿਸੇ ਬੰਦੇ ਨੂੰ ਹੁੰਦਾ ਹੈ ਤੇ ਚੋਈ ਸਰ ਮੁਬਾਰਕ ਹੋਵੇ ਬੁਖਰਾ ਚੈਨਲ ਸ਼ੁਰੂ ਕਰਤੇ ਅੱਜ ਤੋਂ ਸੀ ਮਹਾਰਾਜ ਸਾਹਿਬ ਬੜਾ ਜ਼ਬਰਦਸਤ ਹੋ ਜਾਏਗਾ ਮੇਰੇ ਖਿਆਲ ਲੇਕਿਨ ਮਸਲਾ ਹੈ ਚੋਈ ਸਰ ਹੈ ਵੀ ਕਿ ਗੱਲ ਕਰੀਏ ਕਿ ਚੈਨਲ ਤੇ ਬਣਾ ਲਿਆ ਗੱਲਾਂ ਤੇ ਰਾਣਾ ਸਾਹਿਬ ਬਹੁਤ ਨੇ ਪੰਜਾਬ ਦੀਆਂ ਗੱਲਾਂ ਆਪਣੀਆਂ ਤੇ ਜਿਹੜੀ ਗੱਲਾਂ ਗੱਲਾਂ ਤੇ ਪੰਜਾਬ ਦੀਆਂ ਤੇ ਬਹੁਤ ਨੇ ਜ਼ੁਬਾਨ ਤੇ ਕਰ ਲੋ ਕਰਟੇ ਕਰ ਲੋ ਬਿਲਕੁਲ ਈਚ ਕੀ ਹੋ ਰਿਹਾ ਪੰਜਾਬ ਵਿੱਚ ਪਾਕਿਸਤਾਨ ਵਿੱਚ ਕੀ ਹੋ ਰਿਹਾ ਪੰਜਾਬੀ ਕੀ ਖਾ ਰਹੇ ਨੇ ਕੀ ਪੀ ਰਹੇ ਉਹ ਵੀ ਕਰਾਂਗੇ ਫਰੰਚ ਦਾ ਪ੍ਰੋਗਰਾਮ ਹੈ ਖਾਣੇ ਪੀਣ ਦੀਆਂ ਗੱਲਾਂ ਵੀ ਕਰਾਂਗੇ ਲੇਕਿਨ ਮੈਨੂੰ ਤੇ ਬਹੁਤ ਡਰ ਲੱਗ ਰਿਹਾ ਜਦੋਂ ਮੈਂ ਰਜਿਸਟਰ ਕਰ ਰਿਹਾ ਸੀ ਨਾ ਚੈਨਲ ਬੜਾ ਡਰ ਲੱਗਾ ਮੈਨੂੰ ਮੈਂ ਕਿਹਾ ਲੋ ਜੀ ਉਰਦੂ ਵਿੱਚ ਤੇ ਬਚਤ ਹੋ ਗਈ ਪੰਜਾਬੀ ਵਿੱਚ ਫੜੇ ਨਾ ਜੀ ਅੱਛਾ ਉਹਦੀ ਕੀ ਵਜ੍ਹਾ ਉਹ ਤੇ ਕੱਲ ਕਾਨੂੰਨ ਵੀ ਆ ਗਿਆ ਉਹ ਤੋਂ ਉਹ ਤੋਂ ਫਿਰ ਮੈਨੂੰ ਫਿਰ ਬਾਬਾ ਬੀਰ ਜ਼ਰੂਰ ਕਬੀਰ ਅਬੂ ਜ਼ਰੀ ਸੀ ਫੈਸਲਾ ਬਾਦਾ ਸਾਡਾ ਪੰਜਾਬੀ ਸ਼ਾਇਰ ਬੜੀ ਸੋਹਣੀ ਕਿਤਾਬ ਲਿਖੀ ਉਹਨੇ ਪਾਪੜ ਖਰਾ ਦੇ ਉਹਦੀ ਇੱਕ ਨਜ਼ਮ ਹੈ ਉਹਦੇ ਵਿੱਚ ਕਹਿੰਦਾ ਜੀ ਕਿ ਪੁਲਿਸ ਨੂੰ ਅੱਖਾਂ ਰਿਸ਼ਵਤ ਖੋਰ ਤੇ ਫਾਇਦਾ ਕੀ ਇਹ ਟੋਕਨ ਨਾਲ ਕਿਹੜਾ ਡਿਕਾਰਡ ਦੇ ਫਾਇਦਾ ਆ। ਅੱਜ ਕੱਲ੍ਹ ਕਾਨੂੰਨ ਆਇਆ ਹੈ ਬਸ ਮੈਨੂੰ ਡਰ ਲੱਗ ਗਿਆ ਤੁਸੀਂ ਦੱਸੋ ਮਾਇਰਾਣਾ ਰਾਏ ਤੇ ਉਹ ਕੀ ਕਾਨੂੰਨ ਹੈ ਗਲਤ ਕਰੀਏ ਨਾ ਕਰੀਏ। ਇਹ ਗੱਲ ਤਾਂ ਰਾਣਾ ਸਾਹਿਬ ਕਰਨੀ ਪਏਗੀ ਹੁਣ ਕਾਨੂੰਨ ਆ ਗਿਆ ਤੇ ਨੈਸ਼ਨ ਅਸੈਂਬਲੀ ਨੇ ਪਾਸ ਵੀ ਕਰ ਦਿੱਤਾ ਹਾਲੇ ਸੈਨੇਟ ਜਿਉਂ ਨੇ ਪਾਸ ਹੋਣਾ ਫਿਰ ਐਕਟ ਬਣੇਗਾ ਲੇਕਿਨ ਯਾਰ ਹੁਣ ਇੱਕ ਪਬਲਿਕ ਡੋਮੇਨ ਚੀਜ਼ ਆ ਰਹੀ ਹੈ ਪਬਲਿਕ ਪ੍ਰੈਫਰਲੀ ਬਣਦੀ ਤੁਹਾਨੂੰ ਤੇ ਪਾਸ ਕਰਤਾ ਨਾ ਨੈਸ਼ਨ ਅਸੈਂਬਲੀ ਨੇ ਤੇ ਉਸ ਤੇ ਯਾਰ ਬੜੀ ਲੇਜ਼ ਹੋ ਰਹੀ ਹੈ ਬੜੀ ਕ੍ਰਿਟਿਸਿਜ਼ਮ ਵੀ ਹੋ ਰਹੀ ਹੈ ਆਪੋਜੀਸ਼ਨ ਨੇ ਵੀ ਕ੍ਰਿਟਿਸਿਜ਼ਮ ਕੀਤੀ ਹੈ ਤਾਂ ਗੀਨ ਕੀਤੀ ਕਿਉਂਕਿ ਉਹਦੇ ਵਿੱਚ ਇਹ ਆ ਕਿ ਉਹਨਾਂ ਨੇ ਐਂਟੀ ਟੈਰਰਿਜ਼ਮ ਜਿਹੜਾ ਇਹ ਲਾ ਪਿਛਲਾ ਸਾਡਾ ਕਾਨੂੰਨ ਉਹ ਮੈਂਡ ਕਰ ਲਿਆ ਜੀ ਕਿ ਪੁਲਿਸ ਲਾ ਐਨਫੋਰਸਮੈਂਟ ਏਜੰਸੀ ਸਾਰੀਆਂ ਜਿਹੜੀ ਆਰਮੀ ਜਿਹੜੀਆਂ ਪੈਰਾ ਮਿਲਟਰੀ ਫੋਰਸਿਸ ਆ ਉਹ ਕੋਈ ਵੀ ਬੰਦਾ 3 ਮਹੀਨੇ ਲਈ ਰਿਟੇਨ ਕਰ ਸਕਦੀ ਉਹ ਸ਼ੱਕ ਦੀ ਬਨਾਤ ਤੇ ਫਿਰ 3 ਮਹੀਨੇ ਲਈ ਫਿਰ ਫਰਦਰ ਵੀ ਕਰ ਸਕਦੀਆਂ 6 ਮਹੀਨੇ 6 ਮਹੀਨੇ 6 ਮਹੀਨੇ ਲਈ ਉਹ ਜੀਆਈਡੀ ਬਣੇਗੀ ਫਿਰ ਜੀਆਈਡੀ ਉਹ ਡਿਸਾਈਡ ਕਰੇਗੀ ਤੇ ਮਜ਼ੀਦ ਹੋ ਸਕਦਾ ਇਤਜ਼ਾਰ ਅੱਗੇ ਤੇ ਤੁਹਾਨੂੰ ਪਤਾ ਕਿ ਐਫ ਆਈ ਆਰ ਹੁੰਦੀ ਸੀ ਫਿਰ ਉਹ ਬੰਦੇ ਨੂੰ ਕੋਰਟ 'ਚ ਪੇਸ਼ ਕਰਨਾ ਫਿਰ ਉਹਦੇ ਜਿਹੜਾ ਕੋਈ ਐਲੀਗੇਸ਼ਨ ਹੋਵੇ ਉਸ ਤੋਂ ਬਾਅਦ ਰਿਮਾਨਡ ਹੁੰਦਾ ਪ੍ਰਾਪਰਟੀਕਾ ਕਰ ਇਹਦੇ ਤੇ ਸ਼ੱਕ ਦੀ ਬੁਨਿਆਦ ਤੇ ਤੇ ਜਿਹੜਾ ਫੰਡਾਮੈਂਟਲ ਰੱਖੀ ਤੇ ਮੈਨੂੰ ਹੈ ਕਿ ਕਿਸੇ ਸ਼ੱਕੇ 'ਚ ਨਾ ਫੜੇ ਜਾਈ ਇਹ ਇਹ ਇਸ਼ੂ ਲੱਗਦਾ ਕਿ ਸ਼ੱਕ ਹੁੰਦਾ ਕਿ ਇਹ ਤੇ ਕਿਸੇ ਨੂੰ ਵੀ ਐਸਾ ਹੁਣ ਮੈਨੂੰ ਇਹ ਦੱਸੋ ਕਿ ਇਹ ਕਈ ਬੰਦੇ ਕਹਿੰਦੇ ਜੀ ਕਿ ਜਿਹੜਾ ਮਿਸਿੰਗ ਪਰਸਨਸ ਦਾ ਇਸ਼ੂ ਸੀ ਉਹਦੀ ਵਜ੍ਹਾ ਨਾਲ ਸ਼ਾਇਦ ਹੀ ਲਿਆਂਦਾ ਗਿਆ ਹੋਵੇ ਵੀ ਹੱਲ ਹੋ ਜਾਏਗਾ ਹੁਣ ਕਿਸ ਕਾਨੂੰਨ ਦੇ ਜਿੱਤੇ ਪਹਿਲਾਂ ਕਦੀ ਹਾਲ ਹੋਇਆ ਉਹ ਨਹੀਂ ਨਹੀਂ ਕਦੀ ਵੀ ਨਹੀਂ ਇਸ ਵਾਰ ਦੇ ਕਾਨੂੰਨ ਬਲੋਚਿਸਤਾਨ ਪਹਿਲੇ ਲੈ ਕੇ ਆਇਆ ਉਹਨੇ ਪਿਛਲੇ ਮਹੀਨੇ ਤੇ ਲੈ ਕੇ ਆਇਆ ਕਾਨੂੰਨ ਲੇਕਿਨ ਇਹ ਇੱਕ ਤੋਂ ਇੱਕ ਮਜ਼ੇ ਦੀ ਗੱਲ ਸੁਣਾਉਂ ਜਿਹੜਾ ਐਂਟੀ ਟੈਰਰਿਜ਼ਮ ਕੋਰਸ ਤੇ ਲਾ ਕਿਨੇ ਬਣਾਇਆ ਸੀ ਬਾਨੀ ਕੋਣ ਹੈ ਦਾ ਮਖਸੂਰ ਮੀਆਂ ਆਸ਼ੀਦ ਹੋ ਹਾਂ ਮੀਆਂ ਸਾਹਿਬ ਤੇ ਪਹਿਲੀ ਸਜ਼ਾ ਕਿਨੂੰ ਹੋਈ ਸੀ ਸਿਆਸੀ ਬੰਦੇ ਨੂੰ ਮੇਰੇ ਖਿਆਲ ਨਾਲ ਖੋਦੀ ਹੋਈ ਖੋਦੀ ਹੋਈ ਇਸ ਕੇ ਬਦੇ ਬੜੇ ਗਏ ਸਭ ਹਾਂ ਆਓ ਸਭ ਪਹਿਲੇ ਦੇਖੋ ਜੈਟ ਬਲੈਕ ਜਿਹਨੂੰ ਕਹਿੰਦੇ ਨਾ ਦਹਿਸ਼ਤਗਰਦ ਉਹ ਤੇ ਦੋ ਹੀ ਸਾਨੂੰ ਜਣੇ ਉਹਨਾਂ ਨੂੰ ਮਾਰਿਆ ਇੱਕ ਸਿਪਾਹੀ ਹਸਾਬਾ ਦਾ ਸੀ ਕਾਲਡੂ ਨਾ ਇੱਕ ਜਲਸ਼ਕਰੇ ਜੰਗੀ ਇੱਕ ਸ਼ੀਆ ਤਨਜ਼ੀਮ ਦਾ ਸੀ ਦੋ ਬੰਦੇ ਇਹਨਾਂ ਨੇ ਸੂਲੀ ਚਾੜੇ ਸਨ ਬਾਕੀ ਤੇ ਸਾਰੇ ਸਿਆਸੀ ਕਾਰਕੁਨਾਂ ਨੂੰ ਚਾੜਿਆ ਤੇ ਹੁਣ ਜਿਹੜੀ ਐਮੈਂਡਮੈਂਟ ਕਿੰਨੀ ਹੋ ਗਈ 26ਵੀਂ ਹੋ ਰਹੀ ਉਸ ਐਕਟ ਜੀ ਅੱਛਾ ਰਾਣਾ ਸਾਹਿਬ ਇਹ ਤਾਂ ਸਾਰੀ ਇਹਨਾਂ ਦੀ ਲੋਰੀ ਚ ਹੀ ਆਦਾ ਅਬਸਰਤ ਲੇਕਿਨ ਇਹ ਤੁਸੀਂ ਗੱਲ ਬੜੀ ਜ਼ਬਰਦਸਤ ਕੀਤੀ ਇਸ ਤੇ ਮੈਨੂੰ ਗੱਲ ਯਾਦ ਆ ਗਈ ਕੱਲ ਆਪੋਜੀਸ਼ਨ ਨੇ ਨੈਸ਼ਨਲ ਸੈਂਪਲੀਫਿਕੇਸ਼ਨ ਬੰਦਨੇ ਕਿਹਾ ਕਿ ਸਾਡੇ ਖਿਲਾਫ ਤੇ ਯੂਜ਼ ਹੋਣਾ ਲੇਕਿਨ ਤੁਸੀਂ ਵੀ ਤਿਆਰ ਰਹਿਣਾ ਭਗਵੰਤੀ ਪਾਰਟੀ ਨੂੰ ਕਿਹਾ ਹਾਂ ਕਿ ਤੁਹਾਡੇ ਖਿਲਾਫ ਵੀ ਤੁਦ ਯੂਸ ਹੋਣਾ ਐਸੇ 3 ਸਾਲ ਲਈ ਹੈ ਸਨਸੈਟ ਕਲਾਸ ਦੇਖੋ ਪਹਿਲੇ ਜਦੋਂ ਉਹ ਫੇਡ ਰੈਲ ਲੈ ਕੇ ਆਇਆ ਸੀ ਨਾ ਸਨਸੈਟ ਕਲਾਸ ਫਿਰ ਐ ਮਿਲਟਰੀ ਕੋਰਸ ਲੈ ਕੇ ਆਇਆ ਸਨਸੈਟ ਕਲਾਸ ਫਿਰ ਬੀਆ ਸਾਹਿਬ ਨੇ ਐਕਸਟੈਂਡਿੰਗ ਕੀਤੀ ਆ ਉਹ ਅਲੱਗਾਂ ਗੱਲ ਹੈ ਕਿਉਂਕਿ ਡਰਦੇ ਸਨ ਕਿ ਮਿਲਟਰੀ ਕੋਰਟ ਚੱਲਦੀਆਂ ਰਹੀਆਂ ਰਹੀਆਂ ਨਾ ਕਿ ਜਿਵੇਂ ਪਹਿਲੇ ਮੈਨੂੰ 80 ਸੀ ਚ ਕਿਸੇ ਅਸੀਂ ਇਹਦੇ ਚ ਨਾਖਾਂ ਭਰਾਮਾ ਵੀ ਚਾ ਰਿਹਾ ਸੀ ਫੇਲਾਨੇ ਉਹ ਦਿੱਤੇ ਹੀ ਨਹੀਂ ਐਕਸਟੈਂਸ਼ਨ ਦੀ ਖੋਪ ਦੀ ਵਜ੍ਹਾ ਐਸੀ ਭਈ ਮੀਆਂ ਸਾਹਿਬ ਡਰੇ ਸਨ ਤੇ ਇਹ ਹੁੰਨੇ ਲਈ ਕਾੜੀ ਨਹੀਂ ਐ ਤੇ ਚੱਜੀ ਐ ਜਿਹੜੇ ਕਾਨੂੰਨ ਆਏ ਐਬਡੋ ਸ਼ੈਪਡੋ ਇਹ ਉਹ ਉਹ ਹੁੰਨੇ ਨੇ ਕ腐ਸ਼ਨ ਦੇ ਖਿਲਾਫ ਤੇ ਬਦਮਾਗੀ ਦੇ ਖਿਲਾਫ ਸਿਆਸਤਦਾਨਾਂ ਨੂੰ ਲੱਗ ਰਹੇ ਨੇ ਲੇਕਿਨ ਆਸਾਂ ਬਿੰਨਤ ਦੇ ਖੋਪੜਾ ਹੈ ਖਰਸ਼ਾ ਇਹ ਮੇਰੇ ਜ਼ਿਹਨ ਚ ਉਹ ਇਹ ਆ ਕਿ ਇਹ ਪੁਲਿਸ ਤੇ ਪਹਿਲੀ ਬੜੀ ਮੋਜ਼ ਹੋ ਸਪੈਸ਼ਲੀ ਪੰਜਾਬ ਪੁਲਿਸ ਬਾਕੀ ਵੀ ਸੂਬਿਆਂ ਚ ਸਿੰਧ ਵੀ ਕੋਈ ਇਸ ਤਰ੍ਹਾਂ ਦੇ ਹਾਲਾਤ ਨੇ ਉਸ ਤੋਂ ਬਾਅਦ ਕੇਪੀ بلوچستان ਆਉਂਦਾ ਪੰਜਾਬ ਪੁਲਿਸ ਨੂੰ ਪਤਾ ਪਹਿਲਾਂ ਵੀ ਬੰਦੇ ਬਾਹ ਨੇ ਬੜੇ ਖਸ਼ੂਦ ਹੁਣ ਇੱਕ ਨਵਾਂ ਡਿਪਾਰਟਮੈਂਟ ਬਣ ਗਿਆ ਸੀਸੀਡੀ ਕ੍ਰਾਈਮ ਕੰਟਰੋਲ ਡਿਪਾਰਟਮੈਂਟ ਉਹ ਵੀ ਧੜਾ ਧੜ ਮੁਕਾਬਲੇ ਚ ਬੰਦੇ ਮਾਰੀ ਜਾ ਰਹੀ ਏ ਅੱਛਾ ਇਹ ਮੈਨੂੰ ਸੁਣ ਹੀ ਨਹੀਂ ਆਉਂਦੀ ਛੇ ਸਾਬ ਗੱਲ ਮੁਕਮਲ ਕਰ ਲੋ ਫਿਰ ਹਾਂ ਮੈਂ ਗੱਲ ਮੁਕਮਲ ਕਰ ਰਿਹਾ ਬੰਦੇ ਮਾਰੀ ਜਾ ਰਹੀ ਤੇ ਹੁਣ ਪਹਿਲਾਂ ਹੀ ਜੇ ਪੁਲਿਸ ਮੂਵਜ਼ ਹੋ ਰਹਾ ਉਹਨਾਂ ਕੋਈ ਕਾਨੂੰਨ ਤੋਂ ਪਹਿਲੇ ਫਾਲੋ ਨਹੀਂ ਕਰਦੇ ਉਤੋਂ ਉਹਨਾਂ ਨੂੰ ਕਿਹੜਾ ਕਾਨੂੰਨ ਦੇ ਦੇਣਾ ਜਿਹਦੇ ਕਿਸੇ ਵੀ ਬੰਦੇ ਨੂੰ ਚੁੱਕ ਲੈਣ 6 ਮਹੀਨੇ ਦਾਖਲ ਲੈਣ ਦੇਖੋ ਜਿਹੜਾ ਪੰਜਾਬ ਵਿੱਚ ਪੁਲਿਸ ਦਾ ਕਨਸੈਪਟ ਹੈ ਨਾ ਉਹ ਹੈ ਬਦਮਾਸ਼ ਦਾ ਕਨਸੈਪਟ ਉਹ ਐਂਜੀ ਸਮਝੋ ਕਿ ਜਿਹੜੀ ਹਕੂਮਤ ਹੁੰਦੀ ਹੈ ਉਹਦੇ ਜੱਗੇ ਹੁੰਦੇ ਨੇ ਕਿਹੜੇ ਸਾਰੇ ਐਸ ਐਚਓ ਐਸ ਪੀ ਉਹਨਾਂ ਦੇ ਹੋਂਦ ਤੇ ਕੰਮ ਕੱਢਣੇ ਨੇ ਉਹ ਬਦਮਾਸ਼ੀ ਵਾਲਾ ਕੰਮ ਕਰਦੇ ਨੇ ਇਹਨਾਂ ਨੇ ਪੰਜਾਬੀ ਫਿਲਮਾਂ ਨੇ ਇਹਨਾਂ ਦਾ ਬੜਾ ਘਰ ਕੀਤਾ ਨਾ ਤੇ ਤੇ ਸੋਸਾਇਟੀ ਦਾ ਵੀ ਸਾਡੇ ਤੇ ਬਿਊਰੋਕ੍ਰੇਸੀ ਦਾ ਵੀ ਸਿਆਸਤ ਦਾ ਨਾਲ ਹੋਣਾ ਨਹੀਂ ਪੈਣੀ ਕਿ ਬਦਮਾਸ਼ ਦੇ ਗਰੀਬੇ ਕੰਮ ਲੋ ਚੁੱਕੋ ਬੰਦੇ ਮਾਰੋ ਤੇ ਟੋੜੋ ਇਹ ਕੰਮ ਜਿਹੜਾ ਹੈ ਨਾ ਐਕਸਟਰਾ ਜੁਡੀਸ਼ੀਅਲ ਕਿਲਿੰਗ ਪੰਜਾਬ ਵਿੱਚ ਕਿੰਨੇ ਸ਼ੁਰੂ ਕੀਤੀ ਲੋਕੀ ਸਾਡੇ ਦੋਸ ਨੇ ਤੁਹਾਡੇ ਬੜੇ ਕਰੀਬੀ ਮਹਿਜਾਨਾ ਉਹ ਬੜੇ ਤਰੀਫਾਂ ਕਰਦੇ ਨੇ ਜੀ ਮੀਆਂ ਸਾਹਿਬ ਨੇ ਇਹ ਕੀਤਾ ਸ਼ਬਾਸ਼ ਸ਼ਰੀਫ ਨੇ ਇਹ ਕੀਤਾ ਉਹ ਭਈ ਉਹਨਾਂ ਦੇ ਉਹ ਕੰਮ ਵੀ ਤੇ ਵੇਖੋ ਜਿਨ੍ਹਾਂ ਨੇ ਬੇੜਾ ਘਰ ਹਾਰ ਕੀਤਾ ਐ ਐਕਸਟਰਾ ਜੁਡੀਸ਼ੀਅਲ ਕਲੀਨਿਕ ਨੇ ਸ਼ੁਰੂ ਕੀਤੀ ਪਾਵਾ ਵਿੱਚ ਜੋ ਬਿਮਾਰਸ਼ ਮੀਹ ਸ਼ਵਾਸੀ ਦੌਰ ਚ ਹੁੰਦੇ ਨੇ ਆਪ ਸਾਡੇ ਵਿਚ ਰਿਆ ਹਨ ਦੇਖੋ ਉਹ ਮੇਰਾ ਸਾਲ ਮਰੀਮ ਉਹ ਉਹਨਾਂ ਨੂੰ ਹੀ ਫਾਲੋ ਕਰ ਰਹੀ ਹੈ ਇਸ ਸ਼ੁਰੂ ਉਤੇ ਉਹ ਉਹੀ ਕਰ ਕੇ ਜਰਾ ਆਪਣੇ ਚਾਚੇ ਨੂੰ ਕਿ ਉਹ ਜੋ ਕਿਉਂਕਿ ਮਸ਼ਹੂਰ ਸੀ ਕਿ ਬੜਾ ਸਖਤ ਕਿਸਮ ਦਾ ਐਡਮਿਨਿਸਟਰेटर ਮੇਰੇ ਖਿਆਲੋਂ ਥੋੜਾ ਇਹ ਚੀਜ਼ ਹੋਣਾ ਉਹ ਹੀ ਦਮਕਾਸ਼ ਦਬਕਾ ਲਾਏ ਨਾ ਉਹ ਦਬਕੇ ਲਈ ਹੋਣਾ ਨਾ ਇੱਕਲਾ ਨਾ ਮਹਿਕਮਾ ਬਣਾਤਾ ਹੈ ਉਹ ਦਮਕਾ ਸ਼ਫਟਾ ਬਣਾ ਲੇਗੀ ਉਹਦੇ ਕੋਈ ਚੈੱਕ ਕਰੀ ਸ਼ਕਤ ਲੈ ਲੈਣ ਅਣਸਮੇਂ ਮੈਂ ਕਹਿੰਦਾ ਕਿ ਹੁਣ ਦਰਜਨਾਂ ਦੇ ਸਾਬ ਨਾਲ ਉਹਨਾਂ ਸੀਸੀਡੀ ਨੇ ਬੰਦੇ ਮਾਰ ਦਿੱਤੇ ਨੇ ਪੰਜਾਬ 'ਚ ਸ਼ੁਰੂ ਤੋਂ ਮੁਕਾਬਲੇ ਹੋ ਰਿਹਾ 78 ਸਾਲ ਨੂੰ ਲੇਕਿਨ ਕ੍ਰਾਈਮ ਕਦੀ ਘਟਿਆ ਨਾ ਮੁਕਾਬਲੇ ਹੁੰਦੇ ਹੀ ਨਹੀਂ ਉਹ ਤੇ ਕ੍ਰਾਈਮ ਦਾ ਫਰਕ ਹੀ ਕੋਈ ਨਹੀਂ ਇਹਦੇ ਨਾਲ ਤੇ ਸਿਰਫ ਬੱਲੇ ਬੱਲੇ ਹੁੰਦੀ ਬੱਲੇ ਬੱਲੇ ਉਹ ਤੇ ਤੇ ਮਰੀਆਂ ਦੀ ਬੱਲੇ ਬੱਲੇ ਹੋ ਜਾਂਦੀ ਕਿ ਉਸ ਤੋਂ ਪਹਿਲੇ ਸ਼ਬਾਸ਼ ਸ਼ਰੀਫ ਦੀ ਹੁੰਦੀ ਸੀ ਨਾ ਉਹ ਦਿਨਾਂ ਕ੍ਰਾਈਮ ਹੁੰਦਾ ਇਹਨਾਂ ਨੇ ਇਹਨੀਆਂ ਫੋਰਸਾਂ ਬਣਾ ਦਿੱਤੀਆਂ ਪਤਾ ਨਹੀਂ ਉਹ ਗਲੀਆਂ 'ਚ ਵੀ ਫੋਰਸ ਚੱਲੀ ਹੁੰਦੀ ਘਰੀਬ ਆਦਮੀ ਇੱਕ ਹੁੰਦਾ ਮੋਟਰਸਾਈਕਲ ਤੇ ਹੁੰਦਾ ਹੈ ਤੇ ਸਾਈਕਲ ਤੇ ਹੁੰਦਾ ਹੈ ਹੈ ਜੀ ਕਦੇ ਉਹਨੂੰ ਕੋਈ ਫੋਰਸ ਭੜਨ ਲਈ ਉਹ 100 ਰੁਪਏ ਆਉਣ ਜਾਂਦਾ ਹੈ ਅਗਲੀ ਗਲੀ ਜਾਂਦਾ ਹੈ ਪਤਾ ਨਹੀਂ ਖੋਰ ਫੋਰਸ ਹੁੰਦੀ ਕਿ ਨਾ ਕਿ ਇਹਨਾਂ ਦੇ ਜਿਹੜੇ ਲੋਰ ਪੰਜਾਬ ਵਿੱਚ ਕਰਦੀਆਂ ਡੌਂਦਾ ਲੋਕ ਪਤਾ ਨਹੀਂ ਕਿਹੜੀਆਂ 20 25 ਫਿਰ ਰਹੀਆਂ ਹੁੰਦੀਆਂ ਬਿਲਕੁਲ ਇਸ ਨੂੰ ਜਿਹਾ ਉਹ ਪਹਿਲੇ ਇੱਕ ਫਿਰਦਾ ਸੀ ਪੁਲਿਸ ਵਾਲਾ ਪੁਲਿਸ ਵਾਲਾ ਇੱਕ ਨਾਕਾ ਹੁੰਦਾ ਸੀ ਖਰੀ ਆਵਾਜ਼ ਉਸ ਤੋਂ ਥੋੜਾ ਜਿਹਾ ਸ਼ੋਰ ਸੀ ਉਹ ਕਹਿੰਦੇ ਚਲੋ ਯਾਰ ਅੱਜ 200 ਰੁਪਿਆ ਕਮਾਇਆ ਤੇ 20 25 ਦੇ ਕੇ ਤੇ ਜਾਓ ਛਡਾ ਲਓ ਉਨਤੇ ਮੇਰਾ ਸੋਲ ਵੀ ਆਏ ਲਿਆ ਜਾਂਦੇ ਉਹਨੇ ਹਜ਼ਾਰ ਕਮਾਦਾ ਹੈ ਗਰੀਬ ਆਦਮੀ ਜੇ ਕੋਈ ਪਲਸੋ ਰਾਤ ਦੇਖੇ ਅਮ੍ਰਿਕਾ اور ਇਹ ਨਵਾਂ ਆਧਾਰਾ ਬਣਿਆ ਸੀਸੀਡੀ ਇਹ بڑے بڑے ਮਜ਼ਾਈਆ ਮਤਲਬ ਇਹ ਖਬਰਾਂ ਵੀ ਆ ਰਹੀਆਂ ਮਸਲਨ ਇੱਕ ਨਾ ਨੇ ਕ੍ਰਿਮੀਨਲ ਵਾਲਿਆ ਕੋ ਬਟ ਨਾਮ ਦਾ ਲੜਕਾ ਸੀ ਲਾਹੌਰ ਦਾ ਜੀ ਸ਼ਾਨ ਬਟ ਇਸ ਤਰ੍ਹਾਂ ਦਾ ਨਾਮ ਦਾ ਅਸਲ ਕੋਲ ਰਹੀਆਂ ਉਹ ਉਹਦੀ ਮਾਂ ਜਦੋਂ ਕੋਰਟ ਚ ਗਈ ਉਹਨੇ ਕਿਹਾ ਜੀ ਅਸੀਂ ਜਾ ਰਹੇ ਸੀ ਤੇ ਇਹਦੇ ਭਾਈ ਨੇ ਫੈਰਨ ਕੀਤੀ ਮਾਰ ਗਏ ਉਹਨੇ ਕਿਹਾ ਇਹ ਜਿਹੜਾ ਜਿਹੜਾ ਭਾਈ ਨੇ ਮਾਰਿਆ ਉਹ ਤੇ ਕੋਰਟ ਚ ਮੌਜੂਦ ਆ ਉਹਨੇ ਕਿ ਤੁਹਾਨੂੰ ਮਾਰ ਦਤਾ ਉਹ ਆਪੇ ਮਾਰ ਕੇ ਉੱਤੇ ਪਾ ਦੋ ਕੋਈ ਜੀ ਸਾਹਿਬ ਨੇ ਐਸੇ ਫੈਸਲਾ ਬਾਤੇ ਸਲੋਹੋਦੀ ਦੀ ਕੋਟਾਂ ਹੀ ਆ ਗਏ ਕਿਉਂ ਜਿਹੜਾ ਪੀਟੀਆਈ ਇਹਨਾਂ ਦੇ ਕੰਮ ਕੀਤੇ ਵਿੱਚ ਉਹ ਉਹ ਵੀ ਦਿੱਤੀ ਲਤੀਫਾ ਇਹ ਕਹਿੰਦਾ ਕਿ ਐਸਐਚਓ ਜਿਹੜਾ ਵੀ ਮਾਰ ਰਿਹਾ ਰਿਹਾ ਉਹ ਹਰ ਪੀਟੀਆਈ ਦੀ ਮੀਟਿੰਗਾਂ ਚ ਖੂਫੀਆ ਤੌਰ ਤੇ ਇਹ ਕਿਸ ਰੋਜ਼ ਹੈ ਕਿ ਪੁਲਿਸ ਵਾਲੇ ਇਹ ਐਕਟਿਵ ਕਦੋਂ ਦਾ ਹੁੰਦਾ ਹੈ ਉਹ ਤੇ ਕਿਉਂ ਤੇ ਪੀਟੀਆਈ ਵਾਲੇ ਇਹਦੇ ਵੋਹੂਫ ਨੇ ਕਿ ਕਿਸੇ ਪੁਲਿਸ ਵਾਲੇ ਨੂੰ ਮਕਬਰ ਨੂੰ ਐਵੇਂ ਜਾ ਕੇ ਬਹਿਲੇ ਆ ਲੈਕਨ ਉਹ ਕਹਿੰਦੇ ਅਦਾਲਤ ਨੇ ਮਤਲਬ ਇਹ ਚੈੱਕ ਨਹੀਂ ਕੀਤਾ ਕਿ ਉੱਥੇ ਮੁਖਬਰ ਕਿਸ ਤਰ੍ਹਾਂ ਗਿਆ ਲੇਕਿਨ ਅਦਾਲਤ ਨੇ ਉਹ ਇਹ 10-10 ਸਾਲ 5-5 ਸਾਲ ਉਹਨਾਂ ਨੇ ਥੋਕ ਦੇ ਸਾਹਮਣੇ ਪਰ ਜੋ ਹਰ ਠੀਕ ਹੈ ਤੇ ਇੰਟੀ ਹੈ ਪਾਕਿਸਤਾਨ ਤੇ ਉਹਨੇ ਤੇ ਅਸੀਂ 14 ਅਗਸਤ ਮਨਾਈਏ ਯੋਗਿਆ ਲੱਗੀ 78 ਸਾਲ ਦਾ ਹੋ ਗਿਆ ਪਾਕਿਸਤਾਨ 78 ਸਾਲ ਲਿਖਤੇ ਕੋਮਾ ਬਣ ਜਾਂਦੀਆਂ ਨੇ ਬਹੁਤ ਅੰਕ ਨਿਕਲ ਜਾਂਦੀਆਂ ਨੇ ਬਸ ਅਸੀਂ ਵਸਿਰ ਹੋਣੇ ਚਾਹੀਦੇ ਸਾਹਿਬ ਗਰੀਬ ਆਦਮੀ ਦੀ ਹਾਲਤ ਕੀ ਇਹ ਸੁਣੋ ਤੁਸੀਂ ਜਿਆਦਾ ਖੁੰਦੇ ਰਹਿੰਦੇ ਹੋ ਸਬਜ਼ੀ ਮੰਡੀ ਤੋਂ ਸਬਜ਼ੀ ਲੈਂਦੇ ਹੋ ਅਸੀਂ ਤੇ ਤੋਂ ਸਟੋਰ ਤੋਂ ਲੈ ਲਈ ਦੀ ਕੀ ਹੋ ਰਿਹਾ ਗਰੀਬ ਪਜਾਰਾ ਇੰਚ ਬਸਰ ਮਹਿੰਗਾਈ ਨੇ ਕਮਤ ਤੋੜੀ ਤੇ ਲੋ ਮਸ ਆਪਣਾ ਮਹੀਨਾ ਹੀ ਪੂਰਾ ਕਰਦੇ ਨੇ ਬਿੱਲਾਂ ਦੇ ਚੱਕਰ ਚ ਬਿਜਲੀ ਮਹਿੰਗੀ ਗੈਸ ਮਹਿੰਗੀ ਸਬਜ਼ੀਆਂ ਮਹਿੰਗੀਆਂ ਕਿਰਾਏ ਮਹਿੰਗੇ ਹਰ ਚੀਜ਼ ਮਹਿੰਗੀ ਪੈਟਰੋਲ ਵਧੇ ਜਾਂਦਾ ਚੋਹੇ ਜੀ ਸਾਹਿਬ ਮੈਂ 14 ਗਸਟ ਆਲੇ ਦਿਨ ਕੀਤਾ ਆਪਣਾ ਉਰਦੂ ਵਾਲਾ ਮੀਲਾ ਤੇ ਉਹਦੇ ਚ ਮੈਂ ਸਿਰਫ ਇੱਕ ਡਾਣ ਖਬਰ ਦਾ ਤਜ਼ੀਆ ਕੀਤਾ ਤੇ ਇੱਕ ਜੰਗ ਖਬਰ ਦਾ ਮੈਂ ਕਿਹਾ ਜੀ ਕਿ ਜੰਗ ਚ ਚਨਾ ਅਸਰ ਅੱਧੇ ਸਵੇਰੀ ਹਾਲਾਚ ਬਾਕੀ ਸਾਰੇ ਇਸ਼ਤਿਹਾਰ ਜੋ ਉਹ ਜਿਹੜੇ ਕਾਲਮ ਛੱਡੇ ਨਾ ਪੂਰਾ ਦਾੜੀ ਸਰਵਾ ਉਹ ਬੰਦਾ ਸਾਰੇ ਕਾਲਮ ਪੜ ਪੜ ਕੇ ਨਾ ਹਾਸ ਹਾਸ ਕੇ ਦੋਰਾ ਹੋ ਜਾਵੇ ਥੋੜੀ ਜਿਹੀ ਸੈנס ਹੋਏ ਅੱਧੇ ਅਖਬਾਰ ਇਸ਼ ਨਾ ਉਹ ਗਰੀਬ ਕੁਛ ਖਬਰਾਂ ਕਿ ਜੀ ਇਹ ਡੀਜ਼ਲ ਤੇ ਪੈਟਰੋਲ ਵਧਣ ਆਲਾ ਹੈ 14.78 ਉਹ ਨਹੀਂ ਅਖਬਾਰ ਹੈ ਉਹ ਲਿਤੇ ਆਪਣੇ ਇਸਰਾਨੀਆਂ ਚਪੀਆਂ ਕਿ ਜੀ ਪੈਟਰੋਲ ਵਧ ਜਾਏਗਾ ਇਹ ਹਾਜੀਆਂ ਦੀ ਸ਼ਿਕਾਇਤਾਂ ਪਤਾ ਨਹੀਂ 6000 ਹੋ ਗਈਆਂ ਔਰ ਪਤਾ ਨਹੀਂ ਸਹਤੀਆਂ ਸਾਰੀਆਂ ਇਹ ਖਬਰਾਂ ਫਿਰ IMF ਸਰਪੈਸੇ ਦੇਣ ਆ ਰਹਾ ਹੈ ਕਰੋ ਰੁਪਈਏ ਹਾਂ ਬਿਲਕੁਲ ਲੋ ਇਹ ਨੀਦ ਤਾਂ ਕੱਟ ਰਿਹਾ ਹੈ ਕਰੋ ਬਰਦਿਆ ਜੇ ਅਨਾਜ ਵਿੱਚ ਤੁਸੀਂ ਵਿੱਚ 14 ਅਗਸਤ ਦਾ ਦੇਖਣਾ ਅੱਛਾ 14 ਅਗਸਤ ਦਾ ਦੇਖਣਾ ਤੇ ਜੰਗ ਦੀ ਦੇਖਣਾ ਉੱਤੇ ਲਿਖਿਆ ਕਿ ਵਧਾ ਰਹੇ ਨੇ ਅੱਛਾ ਇਹ ਤਾਂ ਖਬਰ ਗਲਤ ਹੋਈ ਇਹ ਸਮਝਾ ਪਤਾ ਨਹੀਂ ਫਰਮਾਨੂ ਸ਼ਹਿਰ ਨਹੀਂ ਨਹੀਂ ਉਹ ਅਫੀਸ਼ੀਲੀ ਵਾਲੀ ਖਬਰ ਅੱਛਾ ਅਫੀਸ਼ੀਲੀ ਉਹ ਗੈਸ ਵਾਲੀ ਆ ਬੰਨ ਗੈਸ ਨਹੀਂ ਫਟਾ ਰਹੇ ਨੇ ਜੀ ਸਰ ਇਹਨਾਂ ਤੁਸੀਂ ਨਾ ਕਰੋ ਉਹ ਰਣਾ ਸਾਹਿਬ ਤੁਸੀਂ ਪੀਟੀਆ ਦੀ ਗੱਲ ਕਰ ਰਹੇ ਸੀ ਉੱਥੇ ਵੀ ਥੋੜੀ ਗੱਲ ਕਰ ਲਈ ਮੈਂ ਫਿਰ ਉਹ ਜਿਹੜਾ ਪੀਟੀਆ ਇੱਥੇ ਤੇ ਦੇਖੋ ਇਹ ਜਿਹੜਾ ਨਵਾਂ ਕਾਨੂੰਨ ਹੈ ਨਾ ਹਾਂਜੀ ਤੇ ਇਹ ਪੀਟੀਆ ਵਾਲਿਆਂ ਨੂੰ ਪੜਨਾਉਦੇ ਚਾਹਾਂ ਉਹ ਪੀਟੀਆ ਇਹ ਜਿਹੜਾ ਸਾਡੇ ਲਈ ਬਣਿਆ ਕਹਿੰਦੇ ਲੇਕਿਨ ਉਸ ਤੋਂ ਬਾਅਦ ਇਹ ਨਵਾਜ਼ ਲਿੰਗ ਦੀ ਵਾਰੀ ਆ ਗਈ ਜਾਇ ਹੈ ਉਹ ਤੇ ਜਿਹੜਾ ਬਰਾਦ ਤੇ ਉਹ ਤੇ ਹੋਈ ਨਾ ਤੇ ਉਹ ਫੇਰ ਉਹਨਾਂ ਨੇ ਪੜਨਾ ਪੀਟੀਆ ਵਾਲਿਆਂ ਫੇਰ ਉਹਦੇ ਚ ਪੜਨਾ ਬੰਦ ਹੋ ਚਾ ਗਿਆ ਵੀ ਵੈਸੇ ਸਾਰੇ ਨੂੰ ਤੁਲੀ ਜਣਾ ਇਹ ਜਿਹੜਾ ਵੀ ਗੱਲ ਕਰੇਗਾ ਨਾ ਇਹ ਕੰਤ ਆਈ ਕਿ ਦੋ ਗੇ ਤੋਂ ਰਿਆਸਤ ਦੇ ਕੋ ਬਸ ਇਹ ਤਾਂ ਤੁਸੀਂ ਦਾ ਜਵਾਬ ਦੋ ਤੁਸੀਂ ਸਾਲ ਨਹੀਂ ਤੁਸੀਂ ਸਿਆਰੇ ਨਹੀਂ ਆਓ ਹੋਰ ਕਰੋ ਉਹਨਾਂ ਬਾਅਦ ਹੀ ਖਲ ਲਾਓ ਉਹ ਹੋ ਰਿਹਾ ਹੈ ਬਈ ਅੱਛਾ ਧੱਸ ਦੇ ਨਹੀਂ ਤੁਸੀਂ ਕੁੱਟ ਕੇ ਰੱਖਿਆ ਨਹੀਂ ਖਬਰਾਂ ਚੇਸ ਤੇ ਇਹ ਜਿਹੜੀਆਂ ਨੇ ਰਣ ਸਾਹਿਬ ਪੀਟੀਆਈ ਦੀਆਂ ਥੋਕ ਦੇ ਹਿਸਾਬ ਨਾਲ ਇਹਨਾਂ ਨੇ ਇਹਨਾਂ ਨੂੰ ਸਲਾਹਾਂ ਦਿੱਤੀਆਂ ਕਿਸਾ ਦੇ ਵਿੱਚ ਤੇ اپੋਜੀਸ਼ਨ ਲੀਡਰ ਸੈਨਾਡ ਲੈ ਜਨਸ ਅਸੈਂਬਲੀ ਸਾਰੇ ਫਰਕ ਕਰ ਦਿੰਦੇ ਨੇ ਇਹ ਇਹ ਵੀ ਤੁਸੀਂ ਦੇਖੀ ਖਬਰ ਉਹ ਦੇਖੀ ਇਹ ਉਹ ਤੇ ਜ਼ਾਹਰ ਪੰਜਾਬ ਅਸੈਂਬਲੀ ਦਾ ਫਰਕ ਸਾਡੇ ਸਾਰੇ ਜਿਹੜੇ ਦੋਸਤ ਨੇ ਬਿਸ਼ਪ ਪੀਟੀਆਈ ਦੇ ਹੋਣ ਐ ਡੀਪੀਟੀਆਈ ਇਨ੍ਹਾਂ ਉਹਨਾਂ ਨੇ ਇਹਦੇ ਉੱਤੇ ਤਫਸਰੇ ਕੱਟਦੇ ਇੰਨੀ ਉਹਨਾਂ ਨੇ ਪੜੀਏ ਜਿਹੜਾ ਨਾ ਮਧਾਣੀ ਉਹ ਕੀ ਕਹਿੰਦੇ ਨੇ ਮਧਾਣੀ ਵਿੱਚ ਪੜੀ ਇਹਨਾਂ ਰੜਿਆ ਗਿਆ ਕਿ ਸੂ ਸਾਰੇ ਸਾਡੇ ਦੋਸਤਾਂ ਨੂੰ ਬਿਲਿਆਂ ਨੂੰ ਪਤਾ ਹੋਣਾ ਕਿ ਕੀ ਹੋ ਕੀ ਰਿਹਾ ਲੇਕਿਨ ਇਹ ਮੈਨੂੰ ਤੇ ਤੇ ਨਾਲ ਹੈ ਕਿ ਜਿਹੜਾ ਨਵਾਂ ਪੋਲਿਟਿਕਲ ਆਰਡਰ ਬਣਿਆ ਹੈ ਨਾ ਪਾਕਿਸਤਾਨ ਵਿੱਚ ਤੇ ਹਾਈਬ੍ਰਿਡ ਰਜਿਮ ਤੇ ਇਹ ਉਹ ਤੇ ਉਹ ਉਹਦਾ ਸਵਾਲ ਹੈ ਕੋਈ ਮੈਸਲੇ ਪੁੱਛਣੇ ਤਾਕਤ ਕਿੱਥੋਂ ਆਈ ਹੂੰ ਇਹ ਹੁਣੇ ਤੁਸੀਂ ਇੰਨੇ ਅਧਰਾਂ ਨਾਲ ਇੰਨੇ ਵੱਡੇ ਵੱਡੇ ਕੰਮ ਕਰੀ ਜਾਂਦੇ ਹੋ ਬਿਨਾਂ ਕੋਫੋ ਖਤਰ ਆਈਂ ਜੇ ਉਹ ਜਿਵੇਂ ਚਾਹੋ ਕਾਨੂੰਨ ਬਦਲਦੇ ਹੋ ਜਿਵੇਂ ਚਾਹੋ ਦਾਲਤੋਂ ਡਾ ਦੇਓ ਜਿਵੇਂ ਚਾਹੋ ਪਾਰਟੀਆਂ ਤੋੜ ਦੇਓ ਜਿਵੇਂ ਚਾਹੋ ਬੱਜੇ ਨੂੰ ਖਸ ਦੇਓ ਤੇ ਇਹ ਜਿਹੜਾ ਹੈ ਨਾ ਇੱਕ ਕੋਈ ਸੋਰਸ ਹੈ ਤਾਕਤ ਦਾ ਮੈਨੂੰ ਗਰਨਸ ਹਸਲੇਆ ਕਿ ਜਦੋਂ ਜਿਹੜੀ ਸਾਡੀ ਅਸੈਂਬਲੀ ਆ ਪਾਰਲੀਮੈਂਟ ਆ ਉਹ ਟ्रू ਪਬਲਿਕ ਰਿਪ੍ਰੈਜ਼ੈਂਟੇਟਿਵ ਨਹੀਂ 난 ਬਤਾ ਅੱਜ ਮਤਲਬ ਅੱਜ ਕੀ ਪੁੱਛ ਮੈਨੂੰ ਪਤਾ ਹੈ ਤੁਹਾਡਾ ਬਾਇਸ਼ ਹੈ ਨਹੀਂ ਤੇ ਫਿਰ ਉਹ ਕੰਮ ਕਿਸਲਾਉ ਤੇ ਮਰਜ਼ੀ ਜਦੋਂ ਉਹਨਾਂ ਦੀ ਨੁਮਾਇੰਦਗੀ ਕਰਨਾ ਚਾਹ ਰਹੇ ਜੋ ਇਹ ਸਭ ਹੈ ਕਿ ਪੀਟੀਆਈ ਨੂੰ ਲੱਗਦਾ ਸੀ ਕਿ ਟਰੰਪ ਆਵੇਗਾ ਤੇ ਇਮਰਾਨ ਖਾਨ ਨੂੰ ਰਿਆ ਕਰਾਵੇਗਾ ਹਾਂ ਉਹ ਤੇ ਬੜੀ ਉਹ ਆਇਆ ਸੀ ਉਹਨੇ ਤੇ ਫੀਲਡ ਮਾਰ ਕੇ ਰੋਟੀ ਖਵਾਤੀ ਹਾਂ ਉਹ ਅੱਛਾ ਤੁਸੀਂ ਤੇ ਫਿਰ ਵੱਡੀ ਗੱਲ ਕਰ ਰਹੇ ਸੀ ਨਾ ਨਹੀਂ ਵੱਡੀ ਨਹੀਂ ਹੈ ਦੇਖੋ ਤਾਕਤ ਆਈ ਹੈ ਜੇ ਤਾਕਤ ਜਦੋਂ ਆਈ ਤੇ ਜਨਰਲ ਦਾ ਆਸਰਾ ਸੀ ਨਾ ਉਹ ਤਾਕਤ ਤੇ ਉਹਨਾਂ ਦੇ ਖਿਲਾਫ ਕੁੱਠੀ ਪੈ ਗਏ ਜੀ ਇਹ ਜਾਤੂ ਜਿਹੜਾ ਨੂੰ ਕੁੱਠਾ ਪੈ ਗਿਆ ਬਸ ਬਿਲਕੁਲ ਉਹ ਤੇ ਉਮੀਦਾਂ ਬੜੀਆਂ ਸੀ ਲੇਕਿਨ ਉਹ ਉੱਤੇ ਤੇ ਉਹ ਇਹਨਾਂ ਤੇ ਖਤਰਾ ਹੈ ਕਿ ਜਿਵੇਂ ਜਿਵੇਂ ਤਾਲੁਕਾਂਤ ਵਧਣਗੇ ਤੇ ਲਾਇਲ ਆਡਰ ਪੀਸ ਤੇsrandiyan ਕਰ ਕਰਕੇ ਨਾ ਇਹ ਹੋਰ ਚੀਜ਼ਾਂ ਸਭ ਹੋ ਗਈਆਂ ਪਾਕਿਸਤਾਨ ਦੇ ਵਿੱਚ ਇਹਨਾਂ ਨੂੰ ਲੈਂਦੇ ਹੋ ਹੋ ਤੇ ਉਸ ਵਕਤ ਮੈਂ ਸੋਚਨੇ ਕਿ ਫਾਰਮੈਟ ਸਿੱਖੀ ਰੱਖਾਂਗੇ ਕਿਉਂਕਿ ਗੰਤ ਕਰ ਨਹੀਂ ਸਕਦਾ ਨਹੀਂ ਅਪਕਿੰਦੀ ਸਾਰੇ ਨਾਲ ਿਕਾ ਸ਼ਿਕਾ ਵੀ ਹੈ ਉਹ ਹੋ ਸਕਤੋ ਨੇ ਇਹ ਲੇਕਨ ਉਹ ਤੋਂ ਪੁੱਛ ਤਾਂ ਪਤਾ ਕਿ ਸਾਫਜ ਕਹਿੰਦੇ ਨੇ ਤੁਸੀਂ ਆਪ ਵੀ ਪੁਰਾਣੇ ਸਾਫੀ ਹੋ ਕਿ ਕੋਈ ਗੱਲ ਕਰਨ ਦੇ 100 ਤਰੀਕੇ ਨੇ ਉਹ ਨਾ ਤਰੀਕਾ ਕਰ ਲਓ ਇੱਕ ਤਰੀਕਾ ਤੇ ਹੈ ਸਾਡੇ ਸੀਰੀਅਲ ਦੇ ਸੇਲੂੜੇ ਸਾਹਿਬ ਉਹ ਕਦੀ ਦਰਵੇਸ਼ਾਨੀ ਕਹਾड़ियां ਸ਼ੁਰੂ ਕਰ ਦਿੰਦੇ ਨੇ ਉਮਲਫੂਫ ਉਹ ਤਾਂ ਲੱਗਦਾ ਹੈ ਕਿ ਪਹਿਲੀ ਢਾਗ ਗਏ ਨੇ ਉਹਨੂੰ ਪਤਾ ਚੱਲ ਗਿਆ ਕਿ ਪਹਿਲੇ ਹੀ ਉਹ ਕਹਾਣੀ ਕਰ ਲਈਏ ਤਾਂ ਕਿ ਸਾਲੀ ਹੋਵੇ ਬਾਅਦ ਜਦੋਂ ਜ਼ੁਬਾਨਬੰਦੀ ਮੁਕੰਮਲ ਹੋ ਜਵੇ ਜਦ ਕਾਲਾ ਕਾਨੂੰਨ ਮੁਕੰਮਲ ਰਾਜ ਹੋ ਜਵੇ ਤੇ ਉਹਨਾਂ ਨੇ ਉਹ ਜ਼ਾਹਰ ਦਾ ਤ੍ਰਿਪੱਖ ਤ੍ਰਿਕਾ ਪਹਿਲੇ ਤੋਂ ਲਾਭ ਰਿਹਾ ਲੱਗਦਾ ਇਸ ਨਾਲ ਤੇ ਹੋਰ ਵੀ ਬੜੇ ਕੋਈ ਫਿਰ ਨਵਾਂ ਲੱਗ ਤਵੇਂ ਵਿੱਚ ਕੁਛ ਨਹੀਂ ਕੀ ਕਰਾਂਗੇ ਅਸੀਂ ਕੋਈ ਕੋਈ ਇਸ ਤਰ੍ਹਾਂ ਦੇ ਟਾਪਿਕ ਜਿਹੜੇ ਇਹ ਕਿ ਜੇਰਾ ਕੋਈ ਜਿਨ੍ਹਾਂ ਦੇ ਉੱਤੇ ਅਸੀਂ 80 ਦੇ 3 ਨਾ ਚੁੱਕੇ ਜਾਈਏ ਉਸ ਦਾ ਲਭ ਲਵਾਂਗੇ ਟੌਪਿਕ ਤੇ ਚੇਂਜ ਕਰਨਾ ਫਿਰ ਕੱਲ ਕੀ ਹੋਈ ਫਿਰ ਐ ਕਿ ਕਰਾਂਗੇ ਜੀ ਕਿ ਰੋਟੀ ਦਾ ਕੀ ਭਾਜਾ ਰਿਹਾ ਪਿੰਡੀ ਕੀ ਜਿਹਦਾ ਭਾਜਾ ਰਿਹਾ ਹੈ ਜੀ ਢੇਡੀ ਚੰਗੀ ਬੰਦੀ ਹੈ ਕਿ ਨਹੀਂ ਖਾਦਾਂ ਚ ਕਿਹੜੀ ਮਿਲਾਵਟ ਹੋ ਰਹੀ ਹੈ ਹੈ ਜੀ ਇੰਡੀਆ ਤੋਂ ਜਿਹੜਾ ਪਾਣੀ ਆ ਰਿਹਾ ਉਹਦੇ ਚ ਮਿਲਾਵਟ ਹੈ ਜਾਂ ਜ਼ਹਿਰ ਹੈ ਹੈ ਜਿਹੜੀ ਬਿਮਾਰੀਆਂ ਫੈ ਰਹੀਆਂ ਐ ਐ ਉਹ ਤੇ ਇੰਡੀਆ ਨੇ ਇਥੇ ਨਹੀਂ ਕੁਝ ਕੀਤਾ ਇਹੀ ਗੱਲਾਂ ਫਿਰ ਕਰਾਂਗੇ ਉਹ ਤੇ ਰਿਸਟਰ ਨਹੀਂ ਕਰਾਂਗੇ ਯਾਰ ਐ ਤੇ ਮੈਨੂੰ ਗੱਲ ਲੇਕਰ ਗਲਤ ਕਰਨੀ ਨਾ ਕੋਈ ਨਾ ਕੋਈ ਬੰਦੇ ਨੇ ਗਲਤ ਕਰਨੀ ਉਂਦੀ ਬੱਲੀ ਉਹ ਮੈਨੂੰ ਇੱਕ ਨਾ ਲਦੀਫਾ ਵੀ ਐ ਤੇ ਉਬਰਤ ਦਾ ਸਮਾਨ ਵੀ ਹੈ ਸਾਡੇ ਚ ਨਾ ਜਦੋਂ ਐ ਸ਼ਾਂਤ ਖਰਾਨ ਦੇ ਖਿਲਾਫ ਪੂਰੀ ਮੂਵਮੈਂਟ ਚ ਆ ਰਹੀ ਸੀ ਮਿਲ ਕੇ ਉਹ ਤਾਂ ਝੂਠੀ ਬੋਲਦਾ ਸੀ ਤੇ ਉਹਨੇ ਆਪਣੇ 에ਜੰਟ ਹਰ ਜਗ੍ਹਾ ਤੇ ਰੱਖੇ ਸੰਸਵਾਾ ਗੁਨਾਬੀ ਖੁਫੀਆ ਏਜੰਸੀ ਸੀ ਲੋ ਜੀ ਉਹਨਾਂ ਨੇ ਖੁਦ ਉਹਨਾਂ ਨੂੰ ਦਿੱਤੀ ਸੀ ਬਲਫਸ ਦਿੱਤੇ ਸਾਨੂੰ ਤੇ ਕੁਝ ਫਰੇਜ਼ ਜੁਮਲੇ ਡੀਮ ਸ਼ੀਡਮ ਜਿਨ ਠੀਕ ਕਰਦੇ ਨੇ ਕਿ ਜੇ ਐਹ ਜਿਹੜਾ ਬੋਲ ਦਾ ਪਾਇਆ ਹੈ ਜਿਹੜਾ ਨਾ ਪਬਲਿਕ ਪਲੇਸਸ ਤੇ ਉਹ ਨੂੰ ਨਾ ਪਿਲੋ ਉਹ ਨੂੰ ਧਰ ਲੋ ਤੇ ਲੰਮਾ ਬਾਦ ਲੋ ਜੀ ਉਹਦਾ ਇੱਕ ਲੀਥਿਫਾਇਰ ਹੈ ਕਿ ਬੰਦਾ ਪਿੰਡੋਂ ਆ ਰਿਹਾ ਵਿਚਾਰਾ ਗਰਮੀ ਪੜੀ ਸੀ ਬਾਸੇ ਚੁੜਰਾਸ਼ ਤੇ ਕਸੀਨੇ ਉਹ ਕਸੀਨੇ ਵਿਚਾਰਾ ਗਰੀਬ ਆਦਮੀ ਖਸਾਰ ਤੇ ਇੱਕ ਬੰਦਾ ਆਇਆ ਤੇ ਉਹਦੇ ਕੋਲੋਂ ਜਾ ਕੇ ਪੁੱਛਦਾ ਕਹਿੰਦਾ ਯਾਰ ਆਜ ਤੇ ਹਵਸ ਹੈ ਉਹ ਕਹਿੰਦਾ ਉਹ ਬਹੁਤ ਹਵਸ ਹੈ ਉਹ ਨੂੰ ਉਰੀ ਦਸ ਚੱਕਰ ਦੋ ਇਹ ਲੋਜੀ ਪਚੋ ਲਗਾ ਜਿਵੇਂ ਬੰਦਾ ਥੱਲੇ ਉਤਰਿਆ ਕੌਣ ਛੇ ਬੰਦੇ ਆਏ ਤਾਂ ਨਮਕੇ ਲਾਇਏ ਜਿਵੇਂ ਪਤਾ ਹੀ ਨਹੀਂ ਇਹਦਾ ਮਤਲਬ ਕੀ ਹੈ ਅਰੇ ਕਿਸੇ ਨੇ ਸੱਚੇ ਕਰਨ ਮੈਨੂੰ ਪਤਾ ਹੀ ਨਹੀਂ ਬਣਾ ਕਿ ਹਵਸ ਹੋ ਗਈ ਹੈ ਉਹਦਾ ਮਤਲਬ ਕੀ ਹੈ ਜੀ ਸਾਹਿਬ ਹਾਂ ਬਸੇ ਬਸ ਵਾਕੀ ਹੋ ਕੋਈ ਹੋਈ ਹੈ ਦੇਖੋ ਬਸੇ ਕਬਸ ਨਾ ਹੋਵੇ ਜੀ ਸਾਹਿਬ ਪਹਿਲਾ ਪ੍ਰੋਗਰਾਮ ਸੀ ਸਾਡਾ ਸੰਡੇ ਬ੍ਰਾਂਚ ਦਾ ਤੇ ਇਜਾਜ਼ਤ ਹੈ ਲੈਂਦੀ ਹਾਂ ਦੋਸਤਾਂ ਬੰਨੀਆਂ ਖੋਲੋ ਤੇ ਲੋ ਜੀ ਪਹਿਲਾ ਪ੍ਰੋਗਰਾਮ ਸੀ ਜੈ ਸਾਹਿਬ ਇਫਤਤਾਮ ਕਰੋ ਜਰਾ ਸੋਣਾ ਜੈ ਇਫਤਤਾਮ ਕਰ ਦਿਓ ਬਸ ਰਾਣਾ ਸਾਹਿਬ ਮਰਖਲੇ ਨੂੰ ਜਾਰੀ ਰਹਿਣਾ ਚਾਹੀਦਾ ਤੇ ਹਫਤੇ ਦੇ ਹਰ ਹਫਤੇ ਦੇ ਇੱਕ ਹਫਤੇ ਜੇ ਇੱਕ ਦਫਾ ਸੀ ਕਰਿਆ ਕਰਨਾ ਸ਼ੁਰੂ ਇਸ ਤੋਂ ਪਹਿਲੇ ਇੱਕ ਦਿਨ ਦਾ ਹੀ ਰੱਖਿਆ ਇੱਕ ਦਿਨ ਦਾ ਹੀ ਲੇਕਿਨ ਇਹ ਆ ਕਿ ਪੂਰੇ ਹਫਤੇ ਦੀਆਂ ਜਿਹੜੀਆਂ ਖਬਰਾਂ ਮੋਟੀਆਂ-ਮੋਡੀਆਂ ਮਤਲਬ ਇਹਦੇ ਡਿਸਕਸ ਕਰ ਲਿਆ ਕਰੀਏ ਜਰਾ ਉਹਨਾਂ ਨੂੰ ਤਰਜੀਹ ਆ ਕਿ ਇਹਦਾ ਕੀ ਇਹਦਾ ਨਤੀਜਾ ਕੀ ਹੋਏਗਾ ਇਹ ਹੈ ਕਿ ਕੋ ਕੋ ਥੋੜਾ ਸਾ ਥੋੜਾ ਆਪਣਾ ਸਾਫਤੀ ਤੇ ਤਜਰਬੇ ਦੀ ਬੁਨਿਆਦ ਤੇ ਕਿ ਇਹਦਾ ਨਵਾਂ ਐਂਗਲ ਕੀ ਹੋ ਸਕਦਾ ਉਹ ਐਸਾ ਨਹੀਂ ਚੀਜ਼ਾਂ ਮੈਂ ਕਰ ਲਾਂਗੇ ਫਿਰ ਸਾਡੇ ਜਿਹੜੇ ਬੇਲੀ ਨੇ ਵੇਖਣ ਵਾਲੇ ਨੇ ਉਹਨਾਂ ਨੂੰ ਪੁੱਛਾਂਗੇ ਵਈ ਕਿਸ ਤਰ੍ਹਾਂ ਬਿਹਤਰ ਕਰੀਏ ਇਸ ਪ੍ਰੋਗਰਾਮ ਨੂੰ ਐ ਲਾਈਟ ਜਿਹਾ ਪ੍ਰੋਗਰਾਮ ਰੱਖਾਂਗੇ ਗੁਫ਼ਤਗੁਗਾ ਯਾਰ ਅਸੀਂ ਕੋਈ ਬਹੁਤ ਕੋਈ ਨਾ ਤੇ ਐਸੀ ਫਿਲਾਸਫਰ ਨਾ ਕੋਈ ਐਸੀ ਦਾਣਿਸ਼ਵਰਾਂ ਬਸ ਆਮ ਜਿਹੇ ਸ਼ਹਿਰੀ ਆ ਬੜਾ ਬਸ ਇਹਨੂੰ ਅੰਗਰੇਜ਼ੇ ਕਹਿੰਦੇ ਕੰਸਰਨਡ ਸਿਟੀਜ਼ਨਰੀ ਅਸੀਂ ਸਿਟੀਜ਼ਨ ਆ ਬਸ ਤੇ ਪਾਕਿਸਤਾਨ ਦੇ ਵਾਲੇ ਨਾਲ ਹੀ ਜਿਹੜੇ ਸਾਡੇ ਭਰਾ ਡੀਐਚਵੀ ਨੇ ਪੰਜਾਬੀ ਉਹਨਾਂ ਦੇ ਵੀ ਮਸਾਇਲ ਤੇ ਮਸਾਇਲ ਹੀ ਉਹਨਾਂ ਦੇ ਵੀ ਮੌਜੂਦ ਤੇ ਗੱਲ ਕਰਾਂਗੇ ਜਿਹੜੇ ਬਾਹਰ ਰਹਿੰਦੇ ਨੇ ਅਮਰੀਕਾ ਰਹਿੰਦੇ ਨੇ ਯੂਰਪ ਰਹਿੰਦੇ ਨੇ ਇਹ ਸਾਰੀਆਂ ਲੇਕਿਨ ਸਾਡਾ ਐਡੀਟੋਰੀਅਲ ਲਾਈਨ ਜਿਹੜੀ ਹੈ ਉਹ ਹੈ ਸਿਰ ਪਿਆਰ ਤੇ ਮੁਹੱਬਤ ਪੰਜਾਬ ਹੈ ਸੂਫੀਆਂ ਦੀ ਧਰਤੀ ਹੈ ਜੀ ਗੁਰੂ ਨਾਨਕ ਤੋਂ ਲੈ ਕੇ ਬਾਬਾ ਫਰੀਦ ਉਹਨੇ ਬਾਬਾ ਫਰੀਦ ਤੋਂ ਗੁਰੂ ਨਾਨਕ ਤੇ ਦਾਤਾ ਸਾਹਿਬ ਤੇ ਬਾਬਾ ਫਰੀ ਤੇ ਸਭੀ ਸਰਵਰ ਇਹ ਸਾਡੀ ਸਰ ਜ਼ਮੀਨ ਹੈ ਸੱਚ ਸਰਮਸਦੀ ਬਟਾਈ ਦੀ ਜ਼ਮੀਨ ਤੇ ਤੁਸੀਂ ਇਹ ਨਾ ਕਹਿਣਾ ਕਿ ਅਸੀਂ ਸਿੱਧ ਨੂੰ ਨਾਰਾ ਲਾ ਰਹੇ ਹਾਂ ਕੋ ਕਨਸਪੀਰੇਸੀ ਨਹੀਂ ਹੈ ਇੱਕ ਦੋਰੇ ਚੰਨ ਨੂੰ ਪੰਜਾਬੀ ਸਮਝ ਆ ਜਾਂਦਾ ਸੀ ਤੇ ਅਸੀਂ ਉਹਨਾਂ ਦੇ ਪਗਾਮ ਦੇ ਮੁਤਾਬਕ ਜਾਣਦੇ ਹਾਂ ਕਿ ਗੱਲ ਬਾਤ ਹੋਵੇ ਜ਼ਹਿਮ ਨਹੀਂ ਅਸੀਂ ਖੋਲਾਂ ਨਫ਼ਰਤਾਂ ਨਹੀਂ ਅਸੀਂ ਖੋਲਾਂਗੇ ਐ ਬਸ ਸਾਡਾ ਮੰਟੋ ਕਿਉਂ ਜਿਹਾ ਐਗਰੀ ਹੋ ਬਿਲਕੁਲ ਜਬਰਦਸਤ ਹੈ ਬਾਰ ਕੋਈ ਨੀ ਖੋਲਣੀ ਨਸਰਗਾਨੀ ਕੋਲ ਲੋ ਫਰੈਂਡ ਤੈਨੂੰ ਕੋਲ ਪਿਆਰ ਮੁਹੱਬਤ ਦੀ ਗੱਲ ਕਰਨੀ ਬਸ ਲੋ ਜੀ ਅੱਜ ਲਈ ਫਿਰ ਇੰਨੇ ਹੀ ਰਾਮ ਰੱਖਾ ਤੇ ਅਗਲੇ ਸੰਡੇ ਨੂੰ ਮਿਲਾਂਗੇ ਤੇ ਬਰੰਚ ਵੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ